ਸਰ, ਗੁਰਦਾਸਪੁਰ ਸ਼ਹਿਰ ਦੇ ਵਿੱਚ ਲਗਾਤਾਰ ਕਈ ਦੁਕਾਨਦਾਰ, ਸਾਰੇ ਨਹੀਂ, ਕਈ ਦੁਕਾਨਦਾਰ ਕੂੜਾ ਜਿਹੜਾ ਆ ਸੁੱਟੀ ਜਾਂਦੇ ਪਏ ਆ ਸੀਵਰੇਜ ਦੇ ਵਿੱਚ ਜਾਂ ਕਦੀ ਨਾਲੇ ਸੁੱਟ ਦਿੰਦੇ ਆ, ਜਿਹਦੇ ਨਾਲ ਜਦੋਂ ਪ੍ਰੋਬਲਮ ਆਉਂਦੀ ਹੈ ਤੇ ਬਹੁਤ ਸਾਰੀ ਆਉਂਦੀ ਹੈ। ਕੀ ਕਹਿਣਾ ਚਾਹੋਗੇ?
ਮੈਂ ਇਹ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਇਹਨਾਂ ਨਾਲਿਆਂ ਦੇ ਵਿੱਚ ਜਿਹੜਾ ਵਾ ਕੂੜਾ ਜਿਹੜਾ ਵਾ ਨਾ ਸੁੱਟਿਆ ਜਾਵੇ, ਪਲਾਸਟਿਕ ਦੇ ਲਿਫਾਫੇ ਨਾ ਸੁੱਟੇ ਜਾਣ, ਤਾਂ ਕਿ ਜਿਹੜਾ ਵਾ ਇਹ ਆਪਣਾ ਇਹ ਨਾਲੇ ਨਾ ਰੁਕਣ ਤੇ
ਪ੍ਰਧਾਨ ਜੀ, ਜਦੋਂ ਵੀ ਕਿਤੇ ਬਰਸਾਤੀ ਮੌਸਮ ਆਉਂਦਾ ਆ ਤਾਂ ਪਾਣੀ ਫਿਰ ਸੜਕਾਂ ਤੇ ਜਾਂਦਾ ਤੇ ਫਿਰ ਉਦੋਂ ਰੌਲਾ ਪਾਇਆ ਜਾਂਦਾ, ਪਰ ਹੁਣ ਜਿਹੜੇ ਆ ਉਹ ਨਾਲੇ ਸ਼ਰੇਆਮ ਪੂਰਿਆ ਜਾ ਰਿਹਾ ਆ ਕੂੜਾ ਸੁੱਟ ਸੁੱਟ ਕੇ। ਜਦੋਂ ਇਹ ਖਰਾਬ ਹੁੰਦੇ ਆ ਤੇ ਫਿਰ ਕੀ ਕੀ ਦਿੱਕਤ ਆਉਂਦੀ ਹੈ ਤੇ ਕਿੰਨਾ ਖਰਚਾ ਲੱਗਦਾ ਫਿਰ?
ਇਹ ਸ਼ਹਿਰ ਨਿਵਾਸੀਆਂ ਦੀ ਹੀ ਗਲਤੀ ਹੈ ਕਿ ਇੱਕ ਤੇ ਉੱਪਰ ਇਹਨਾਂ ਨੇ ਨਾਲਿਆਂ ਦੇ ਉੱਪਰ ਜਿਹੜੀਆਂ ਥੜੀਆਂ ਬਣਾਈਆਂ ਹੋਈਆਂ ਨੇ, ਜਿਸ ਕਾਰਨ ਨਾਲੇ ਸਾਫ਼ ਨਹੀਂ ਹੋ ਪਾ ਰਹੇ।
ਤੇ ਜਿਹੜਾ ਕੂੜਾ ਥੱਲੇ ਸੁੱਟ ਦਿੰਦੇ ਆ।
ਜਿਹੜੇ ਥੱਲੇ ਕੂੜਾ ਸੁੱਟ ਦਿੰਦੇ ਆ, ਨਾਲੇ ਸਫਾਈ ਨਹੀਂ ਹੁੰਦੀ ਤੇ ਜਿਸ ਕਰਕੇ ਸ਼ਹਿਰ ਵਾਸੀਆਂ ਨੂੰ ਜਿਹੜਾ ਪਾਣੀ ਸ਼ਹਿਰ ਦੇ ਵਿੱਚ ਆ ਜਾਂਦਾ ਤੇ ਉਹਦੀ ਆਪਣਾ ਕੋਈ ਹੱਲ ਨਹੀਂ ਹੁੰਦਾ।
ਪਰ ਜਦੋਂ ਇਹ ਕਿਤੇ ਨੁਕਸਾਨ ਹੁੰਦਾ ਤੇ ਫਿਰ ਕਿੰਨੇ ਕਿੰਨੇ ਪੈਸੇ ਲੱਗਦੇ ਆ ਉਦੋਂ ਫਿਰ ਨਗਰ ਕੌਂਸਲ ਦੇ?
ਪੈਸੇ ਤੇ ਬਹੁਤ ਜ਼ਿਆਦਾ ਲੱਗਦੇ ਆ ਜੀ, ਉਹ ਪੈਸੇ ਤਾਂ ਅੰਦਾਜ਼ਾ ਨਹੀਂ ਕਿਹਾ ਜਾ ਸਕਦਾ।
ਤੇ ਫਿਰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ।
ਬਹੁਤ ਜ਼ਿਆਦੀਆਂ ਮੁਸ਼ਕਲਾਂ ਆਉਂਦੀਆਂ ਵਾ, ਸ਼ਹਿਰ ਨਿਵਾਸੀਆਂ ਨੂੰ ਵੀ ਆਉਂਦੀਆਂ ਵਾ। ਜਦੋਂ ਸ਼ਹਿਰ ਦੇ ਵਿੱਚ ਪਾਣੀ ਆ ਜਾਏਗਾ ਤੇ ਗੋਡੇ ਗੋਡੇ ਜਦੋਂ ਪਾਣੀ ਦੇ ਵਿੱਚੋਂ ਲੰਘ ਕੇ ਜਾਣਗੇ ਤੇ ਸ਼ਹਿਰ ਨਿਵਾਸੀਆਂ ਨੂੰ ਹੀ ਆਉਣਗੀਆਂ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਇਹੋ ਬੇਨਤੀ ਕਰਾਂਗਾ ਵੀ ਜਿਹੜਾ ਵਾ ਆਪਣਾ ਕੂੜਾ ਜਿਹੜਾ ਨਾਲਿਆਂ ਦੇ ਵਿੱਚ ਨਾ ਸੁੱਟਣ ਤੇ ਆਪਣੀਆਂ ਜਿਹੜੀਆਂ ਥੜੀਆਂ ਵਾ, ਇਹ ਥੜੀਆਂ ਨੂੰ ਢਾਹ ਕੇ ਵੀ ਤੇ ਆਪਣੇ ਜਿਹੜੇ ਨਾਲੀਆਂ ਦੇ ਉੱਤੇ ਲੋਹੇ ਦੀ ਜਾਲੀਆਂ ਹੁੰਦੀਆਂ, ਉਹ ਲਗਾਉਣ, ਤਾਂ ਕਿ ਜਦੋਂ ਨਾਲੇ ਸਾਫ਼ ਕਰਨ ਪੈਣ ਤੇ ਉੱਪਰੋਂ ਜਾਲੀਆਂ ਲਾਹ ਲੈਣ ਤੇ ਨਾਲੇ ਸਾਫ਼ ਹੋ ਸਕਣ।
ਦੁਕਾਨਦਾਰ ਫਿਰ ਕਾਰਵਾਈ ਵੀ ਹੋਏਗੀ?
ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ ਜੀ। ਇਹਨਾਂ ਦੀਆਂ ਥੜੀਆਂ ਜਿਹੜੀਆਂ ਵਾ ਸਾਰੀਆਂ ਜਿਹੜੀਆਂ ਨਜਾਇਜ਼ ਐਨਕਰੋਚਮੈਂਟ ਨਾਲਿਆਂ ਦੇ ਉੱਤੇ ਇਹਨਾਂ ਨੇ ਕੀਤੀ ਆ, ਉਹ ਥੜੀਆਂ ਤੋੜੀਆਂ ਜਾਣਗੀਆਂ ਜੀ।
ਕੀ ਨਾਮ ਸਰ?
ਮੈਂ ਮਨਿੰਦਰ ਸਿੰਘ, ਇੰਸਪੈਕਟਰ।
ਦੇਖੋ, ਜਿਹੜੀ ਤੁਸੀਂ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਹੈ ਕਿ ਕੁਝ ਦੁਕਾਨਦਾਰ ਜਿਹੜੇ ਨੇ ਉਹ ਨਾਲੇ ਦੇ ਵਿੱਚ ਜਾਂ ਸੀਵਰੇਜ ਦੇ ਪਾਈਪ ਦੇ ਵਿੱਚ ਜਿਹੜਾ ਵੀ ਆਪਣੀ ਦੁਕਾਨਾਂ ਦਾ ਕੂੜਾ ਜਾਂ ਕੁਝ ਸੁੱਟਦੇ ਆ, ਮੈਂ ਇਸ ਦੇ ਬਿਲਕੁਲ ਖਿਲਾਫ ਹਾਂ, ਕਿਉਂਕਿ ਸ਼ਹਿਰ ਸਾਡਾ ਵਾ, ਸਾਫ਼ ਸੁਥਰਾ ਸ਼ਹਿਰ ਰੱਖਣਾ ਸਾਡਾ ਇਹ ਪਹਿਲਾ ਫਰਜ਼ ਹੈਗਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਜਿਹੜੇ ਗੁਰਦਾਸਪੁਰ ਦੇ ਵਪਾਰੀ ਲੋਕ ਨੇ, ਮੇਰੇ ਭਰਾ ਨੇ, ਮੈਂ ਆਪਣੇ, ਮੇਰਾ ਪਰਿਵਾਰ ਹੈ, ਮੈਂ ਇਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਅਗਰ ਬਹੁਤ ਘੱਟ ਲੋਕ ਹੋਣਗੇ, ਮੈਂ ਨਹੀਂ ਮੰਨਦਾ ਕੋਈ, ਜੇ ਕੋਈ ਹੈ ਵੀ ਹੈ ਤੇ ਫਿਰ ਵੀ ਉਹਨਾਂ ਨੂੰ ਆਪਾਂ ਅਪੀਲ ਕਰਾਂਗੇ ਕਿ ਇਹੋ ਜਿਹਾ ਕੰਮ ਨਾ ਕਰੀਏ, ਕਿਉਂਕਿ ਜਿਹੜਾ ਵੀ ਕੂੜਾ ਜਾਂ ਕੋਈ ਸਾਡੇ ਕੋਲ ਹੈਗਾ, ਉਹ ਆਪਣੀ ਦੁਕਾਨ ਦੇ ਅੱਗੇ ਹੀ ਢੇਰੀ ਲਾ ਸਕਦੇ ਆ ਜਾਂ ਉਹ ਡਸਟਬਿਨ ਰੱਖ ਸਕਦੇ ਆ। ਸਾਡੇ ਡੇਲੀ ਸਾਡੇ ਇੰਪਲਾਈਜ਼ ਕਮੇਟੀ ਤੋਂ ਆਉਂਦੇ ਨੇ, ਉਹ ਬਾਜ਼ਾਰ ਦੀ ਸਫਾਈ ਵੀ ਕਰਦੇ, ਜਿਨ੍ਹਾਂ ਦੁਕਾਨਾਂ ਦਾ ਕੂੜਾ ਸਾਰਾ ਚੁੱਕਦੇ ਵੀ ਆ, ਘਰਾਂ ਦਾ ਵੀ ਚੁੱਕਦੇ ਆ। ਤੇ ਸਾਨੂੰ ਸ਼ਹਿਰ ਦੀ ਸਫਾਈ ਵੱਲ ਮੇਨ ਧਿਆਨ ਰੱਖਦੇ ਹੋਏ ਇਹ ਜਿਹੜਾ ਕੋਈ ਮੇਰਾ ਖਿਆਲ ਆ ਬਲਤੇ ਜੇ ਬਹੁਤ ਘੱਟ ਹੀ ਕੋਈ ਹੋ ਸਕਦਾ ਵਪਾਰੀ ਕੋਈ ਉਹ ਨਾਲੇ ਦੇ ਵਿੱਚ ਆਪਣਾ ਕੂੜਾ ਸੁੱਟੇ ਜਾਂ ਉਹਦੇ ਵਿੱਚ, ਕਿ ਉਹ ਨੁਕਸਾਨ ਮੁੜ ਕੇ ਸਾਡਾ ਹੀ ਆ। ਜਦੋਂ ਵੀ ਬਰਸਾਤ ਆਣੀ ਆ, ਜਦੋਂ ਨਾਲੇ ਭਰੇ ਹੁੰਦੇ ਨੇ ਤੇ ਬਲੌਕੇਜ ਹੋ ਕੇ ਫਿਰ ਜਿਹੜਾ ਪਾਣੀ ਬਾਜ਼ਾਰਾਂ ਤੇ ਸ਼ਹਿਰ 'ਚ ਸਾਡੀ ਦੁਕਾਨਾਂ ਅੰਦਰ ਵੜਦਾ। ਤੇ ਮੈਂ ਇਸ ਗੱਲ ਨੂੰ ਲੈਂਦੇ ਹੋਏ ਕਿ ਸਾਰੇ ਸ਼ਹਿਰ ਦੇ ਪੂਰੇ ਵਪਾਰੀਆਂ ਨੂੰ, ਖਾਸ ਕਰ ਜਿਹੜੇ ਮੇਰੇ ਕੋਲ ਇੱਕ ਦੋ ਵੀਰ ਜਿਹੜੇ ਇੱਦਾਂ ਦਾ ਕੰਮ ਹੈ, ਉਹਨਾਂ ਨੂੰ ਅਪੀਲ ਕਰਾਂਗਾ ਕਿ ਆਪਾਂ ਆਪਣੇ ਕੂੜਾ ਜਿਹੜਾ ਵਾ ਬਿਲਕੁਲ ਦੁਕਾਨ ਦੇ ਅੱਗੇ ਢੇਰੀ ਲਾਈਏ, ਤਾਂ ਜੋ ਸਫਾਈ ਵਾਲੇ ਆਉਣ ਤੇ ਆਪਣਾ ਉਹ ਕੂੜਾ ਚੁੱਕ ਕੇ ਲੈ ਜਾਣ, ਨਾਲੇ ਚੁੱਕ ਨਾ ਹੋਣ।